Hello dosto, ਤੁਹਾਡਾ ਸਾਡੇ ਚੈਨਲ 'ਚ ਬਹੁਤ-ਬਹੁਤ ਸਵਾਗਤ ਹੈ। ਸਾਡੇ ਨਾਲ ਜੁੜੇ ਰਹਿਣ ਲਈ, ਬਣੇ ਰਹਿਣ ਲਈ ਤੁਹਾਡਾ ਧੰਨਵਾਦ। ਆਏ ਦਿਨ ਇਸ ਤੋਂ ਨਵੀਂ ਨੋਟੀਫਿਕੇਸ਼ਨ ਦਿੰਨੇ, ਭਾਵੇਂ ਕਿਸੇ ਰਿਜ਼ਲਟ ਨੂੰ ਲੈ ਕੇ ਹੋਵੇ, ਟੀਚਰ ਬੇਸ ਕੋਈ ਨਿਊਜ਼ ਹੋਵੇ ਜਾਂ ਫਿਰ ਕੋਈ ਨਵੀਂ ਗੌਰਮੈਂਟ ਜੌਬ ਦੀ ਕੋਈ ਜਾਣਕਾਰੀ ਹੋਵੇ। ਤਾਂ ਜਿਹੜੀ ਹੁਣ ਅਸੀਂ ਤੁਹਾਡੇ ਲਈ ਨਿਊਜ਼ ਲੈ ਕੇ ਆਏ ਹਾਂ, ਉਹ ਹੈ CTET ਦੀ। ਤਾਂ ਸਭ ਤੋਂ ਪਹਿਲਾਂ ਮੈਂ ਦੱਸ ਦਿਆਂ, ਜਿਨ੍ਹਾਂ ਨੇ ਵੀ PSTET 2018-19 ਦੇਣਾ ਹੈ, ਤਾਂ ਆਪਣੇ ਚੈਨਲ 'ਤੇ ਰਾਤ ਨੂੰ 9 ਤੋਂ 10, 9 ਤੋਂ 10 ਜਿਹੜੀ ਲਾਈਵ ਮੋਕ ਟੈਸਟ ਦੀ ਕਲਾਸ ਚੱਲਦੀ ਹੈ, ਤਾਂ ਜ਼ਰੂਰ ਰਾਤ ਨੂੰ 9 ਤੋਂ 10 ਲਾਈਵ ਕਲਾਸ ਲਗਾਇਆ ਕਰੋ ਆਪਣੀ Sukhija Tuition ਚੈਨਲ 'ਤੇ। ਤਾਂ ਹੁਣ ਮੈਂ ਦੱਸ ਦਿਆਂ ਕਿ CTET ਦੇਖੋ, ਆਹ ਦੇਖੋ ਜਿਹੜੀ ਨੋਟੀਫਿਕੇਸ਼ਨ ਹੈ ਕਿ ਇੱਥੇ ਦੇਖੋ ਲਿਖਿਆ ਹੋਇਆ ਹੈ ਕਿ CTET ਦਾ ਰਿਜ਼ਲਟ ਹੈ ਜਿਹੜਾ ਹੁਣ ਆਇਆ 2018 ਦਾ ਨਿਊ। ਤੇ ਥੱਲੇ ਦੇਖੋ ਨਿਊਜ਼, ਜਿਹੜੀ ਇੰਪੋਰਟੈਂਟ ਨਿਊਜ਼ ਹੈ ਆਪਣੇ ਲਈ, ਉਹ ਹੈਗੀ ਹੈ ਕਿ the next examination of CTET will be conduct on 7/7/2019, ਮਤਲਬ 7 ਜੁਲਾਈ 2019 ਨੂੰ ਹੋਣਾ ਜਿਹੜਾ ਨੈਕਸਟ CTET ਹੈ, ਨੈਕਸਟ ਐਗਜ਼ਾਮੀਨੇਸ਼ਨ ਆਫ CTET। ਤਾਂ the notification will be issued soon, ਜਿਹੜੀ ਇਹਦੀ ਪੂਰੀ ਨੋਟੀਫਿਕੇਸ਼ਨ ਹੈ ਉਹ ਥੋੜ੍ਹੀ ਵੀ ਸਮਾਂ ਬਾਅਦ ਪਾ ਦਿੱਤੀ ਜਾਊਗੀ। ਜਦੋਂ ਵੀ ਉਹ ਵੀ ਨੋਟੀਫਿਕੇਸ਼ਨ ਆਈ, ਉਹ ਵੀ ਤੁਹਾਡੇ ਲਈ ਲੈ ਕੇ ਆਵਾਂਗੇ। ਤਾਂ ਇਹ ਵੀ ਨਿਊਜ਼ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਕਿ CTET ਜਿਹੜਾ ਨੈਕਸਟ ਹੋਣਾ ਉਹ 7/7/2019 ਨੂੰ ਹੋਣਾ, 7 ਜੁਲਾਈ 2019 ਨੂੰ ਨੈਕਸਟ CTET ਹੋਣਾ। ਇਹ ਵੱਡੀ ਨਿਊਜ਼ ਹੈ ਫੋਰ CTET candidates ਦੇ ਲਈ। ਤੇ ਬਣੇ ਰਹੋ ਸਾਡੇ ਨਾਲ, ਜੇ ਕੋਈ ਹੋਰ ਵੀ ਨਿਊਜ਼ ਆਈ ਉਹ ਵੀ ਦੇਵਾਂਗੇ, ਟੀਚਰਾਂ ਨੂੰ ਲੈ ਕੇ ਕੋਈ ਨਿਊਜ਼ ਆਈ ਉਹ ਵੀ ਦੇਵਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।